ਮਿੱਤਲ ਐਂਟਰਪ੍ਰਾਈਜ਼ ਦਾ ਪ੍ਰੋਪਰਾਈਟਰ ਹੈ ਜੀ ਅਨੀਤ ਕੁਮਾਰ ਜੀ,
ਕੀ ਨਾਮ ਆ ਤੁਹਾਡਾ ਵੀਰੇ?
ਹਾਂਜੀ, ਦੁਕਾਨ ਦਾ ਕੀ
ਮਿੱਤਲ ਐਂਟਰਪ੍ਰਾਈਜ਼ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਮੇਰਾ ਪੈਂਤੀ ਹਜ਼ਾਰ ਦੇ ਲਗਭਗ ਆ ਮੇਰਾ, ਜਾਣੀ ਕਿ ਜ਼ਿਆਦਾ ਤਾਂ ਜਿਵੇਂ ਸ਼ਟਰ ਜਮਾ ਭੰਨਿਆ ਗਿਆ ਬਹੁਤ ਬੁਰੀ ਤਰ੍ਹਾਂ। ਅੰਦਰੋਂ ਵੀ ਮੇਰੇ ਜਿਵੇਂ ਖੁੱਲੇ ਪੈਸੇ ਪੈਸੇ ਗਿਣਤੀ 'ਚ ਮੇਰੇ ਹੈ ਨਹੀਂ ਕਿੰਨੇ ਚੱਕੇ ਗਏ, ਉਹ ਚੱਕੇ ਗਏ ਆ। ਮੇਰਾ ਐਨ ਵੀ ਆਰ ਵਗੈਰਾ ਉਹ ਵੀ ਸਾਰਾ ਨਾਲ ਹੀ ਲੈ ਗਏ।
ਕੀ ਲੱਗਦਾ ਕਿਵੇਂ ਅੰਜਾਮ ਦਿੱਤਾ ਗਿਆ ਜਿਹੜਾ ਸ਼ਟਰ ਭੰਨਣ ਨੂੰ?
ਲਾਏ ਲੱਗਦਾ ਜਿਵੇਂ ਕਿਸੇ ਤਕੜੀ ਚੀਜ਼ ਨਾਲ ਗੱਡੀ ਗੁੱਡੀ ਨਾਲ ਖਿੱਚਿਆ ਗਿਆ ਹੁੰਦਾ ਸ਼ਟਰ, ਆਮ ਚੱਕਿਆ ਜਾਂਦਾ ਕਿ ਉਹ ਅੰਦਰ ਬਾਹਰ ਸਾਰੇ ਚੰਗੀ ਤਰ੍ਹਾਂ ਜਿੰਦੇ ਲੱਗੇ ਸੀਗੇ, ਕੋਈ ਜਿੰਦਾ ਨਹੀਂ ਤੋੜਿਆ, ਸ਼ਟਰ ਖਿੱਚਿਆ ਗਿਆ ਬਹੁਤ ਬੁਰੀ, ਛੇ ਫੁੱਟ ਤੱਕ ਸ਼ਟਰ ਖਿੱਚਿਆ ਗਿਆ, ਛੇ ਫੁੱਟ ਤੱਕ ਸ਼ਟਰ ਖਿੱਚ ਕੇ ਤੋੜਿਆ ਗਿਆ, ਤੋੜਿਆ ਵਾ ਸ਼ਟਰ।
ਕੋਈ ਜਿੰਦਾ ਨਹੀਂ ਉਹਨਾਂ ਨੇ ਤੋੜਿਆ ਸ਼ਟਰ, ਪਰ ਸ਼ਟਰ ਜਿਵੇਂ ਖਿੱਚ ਕੇ ਟੋਚਨ ਪਾ ਕੇ ਆ।
ਹਾਂਜੀ ਵੀਰੇ, ਕੀ ਨਾਮ ਹੈ?
ਰਜਿੰਦਰ ਸਿੰਘ ਜੀ।
ਹਾਂਜੀ, ਇੱਥੇ ਥਾਣੇ 'ਚ ਇਕੱਠੇ ਹੋਏ ਆ, ਕੀ ਮਾਮਲਾ ਹੈ?
ਮਾਮਲਾ ਜੀ ਕਿਸਾਨ ਹੱਟ ਤੇਰਾਂ ਦਾ ਸਾਡਾ ਗਰੋਸਰੀ ਸਟੋਰ ਹੈਗਾ, ਜਿੱਥੇ ਵੀ ਸਾਲ ਦੇ ਵਿੱਚ ਦੂਜੀ ਵਾਰ ਵਾਰਦਾਤ ਹੋ ਗਈ ਹੈਗੀ। ਇਹ ਹੁਣ ਜਿਹੜੀ ਵਾਰਦਾਤ ਹੋਈ ਕਾਫੀ ਵੱਡੀ ਲੈਵਲ ਤੇ ਹੋਈ ਹੈਗੀ, ਜਿਹਦੇ ਵਿੱਚ ਪੰਜ ਦੁਕਾਨਾਂ ਦੇ ਸ਼ਟਰ ਭੰਨੇ ਗਏ ਆ। ਸਾਡਾ ਵੀ ਕਾਫੀ ਨੁਕਸਾਨ ਹੋਇਆ ਹੈਗਾ ਤੇ ਉਹਦੇ ਵਿੱਚ ਅਸੀਂ ਐਸਐਚਓ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਗੱਡੀ ਦਾ ਨੰਬਰ ਵੀ ਟ੍ਰੇਸ ਕੀਤਾ ਉਹਨਾਂ ਨੇ ਵੀ ਸ਼ਾਮ ਤੱਕ ਤੁਹਾਨੂੰ ਕੋਈ ਨਾ ਕੋਈ ਅਸੀਂ ਗੱਲਬਾਤ ਬਾਹਰ ਕੱਢ ਕੇ ਦਵਾਂਗੇ। ਤੇ ਉਸੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਆ ਸਾਰੇ ਦੁਕਾਨਦਾਰ, ਜਿੰਨੇ ਵੀ ਮੇਰੇ ਵੀਰ ਆ, ਵਪਾਰੀ ਵੀਰ ਸਾਡੇ ਨਾਲ, ਕਿਉਂਕਿ ਅੱਜ ਇੰਨੀ ਵੱਡੀ ਵਾਰਦਾਤ ਹੋਈ ਤੇ ਅਸੀਂ ਬਹਿ ਕੇ ਚੁੱਪ ਕਰ, ਕੱਲ੍ਹ ਨੂੰ ਕਿੱਡੀ ਕੁ ਵੱਡੀ ਵਾਰਦਾਤ ਹੋਰ ਹੋ ਸਕਦੀ ਉਹਦੇ।
ਅਹ ਤੁਹਾਡੀ ਕੀ ਲੱਗਦਾ ਕਾਹਦੇ ਨਾਲ ਅੰਜਾਮ ਦਿੱਤਾ ਜਿਹੜਾ ਚੋਰੀ ਉਹਨਾਂ ਨੇ?
ਹਾਂਜੀ,
ਕੀ ਲੱਗਦਾ ਕਿ ਇਹ ਕਾਹਦੇ ਨਾਲ ਅੰਜਾਮ ਦਿੱਤਾ ਇਹਨੇ ਸ਼ਟਰ?
ਅਣਜਾਣ ਸ਼ਟਰ ਜਿਹੜਾ ਸੀਗਾ ਵੀ ਕਾਫੀ ਜ਼ਿਆਦਾ ਜੈਕ ਨਾਲ ਚੱਕਿਆ ਗਿਆ। ਕੋਈ ਅਸੀਂ ਪਤਾ ਕਰਿਆ ਵੀ ਗੱਡੀ ਮਗਰ ਪਾ ਕੇ ਉਹ ਝਟਕਾ ਮਾਰਦੇ ਹੈਗੇ ਵੀ ਸ਼ਟਰ ਹੀ ਪੱਟ ਦਿੱਤੇ ਆ ਉਹਨਾਂ ਨੇ। ਜਿੰਨੇ ਵੀ ਦੁਕਾਨਾਂ ਦੇ ਸਾਰਿਆਂ ਦੇ ਸ਼ਟਰਾਂ ਦੇ ਨੁਕਸਾਨ, ਸ਼ਟਰ ਹੀ ਪੱਟਿਆ ਉਹਨਾਂ ਨੇ, ਜਾਂ ਜੈਕ ਲਾ ਕੇ ਕੀਤਾ, ਕੁਝ ਵੀ ਕੀਤਾ, ਜਾਣੀ ਕਿ ਬੇਖੌਫ ਕੰਮ ਕੀਤਾ ਗਿਆ। ਇੱਕ ਤਾਂ ਡਰ ਜੇ।
ਕੈਮਰੇ ਵੀ ਲੈ ਗਏ, ਉਹ ਵੀ ਦੱਸੋ, ਕੈਮਰੇ ਵੀ ਲੈ ਗਏ ਆਪਣੇ?
ਹਾਂਜੀ ਹਾਂਜੀ, ਡੀਵੀਆਰ ਸੀ ਸਾਡਾ, ਉਹ ਵੀ ਲੈ ਗਏ। ਗੱਲੇ 'ਚ ਕੈਸ਼ ਸੀਗਾ ਪੰਜ ਹਜ਼ਾਰ, ਉਹ ਵੀ ਘਿਓ ਕੋਈ ਬਦਾਮ ਨੂੰ ਕਾਫੀ ਚੀਜ਼ਾਂ ਜਾਣੀ ਕਿ ਉਹ ਜਿੰਨੀਆਂ ਕਿ ਉਹਨੇ ਹੱਥ ਚ ਆਈਆਂ ਫਟਾਫਟ ਉਹ ਲੈ ਚੁੱਕੇ ਲੈ ਗਏ। ਹਾਂ, ਕੈਮਰੇ ਦਾ ਜਾਣੀ ਕਿ ਡੀਵੀਆਰ ਲੈ ਗਏ ਕੱਢ ਕੇ, ਜਿਹਦੇ 'ਚ ਆਪਣੀ ਰਿਕਾਰਡਿੰਗ ਹੁੰਦੀ ਹੈ। ਸਾਰੀਆਂ ਦੁਕਾਨਾਂ ਦੇ ਜਿੰਨੇ ਤੇ ਕੈਮਰੇ ਲੱਗੇ ਡੀਵੀਆਰ ਸਾਰਿਆਂ ਦੇ ਲੈ ਗਏ। ਜਾਣੀ ਕਿ ਜਿੰਨਾ ਕਿ ਉਹਨਾਂ ਨੇ ਜਾਣ ਦੇ ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ, ਕੋਈ ਡਰ ਨਹੀਂ ਸੀ ਉਹਨਾਂ ਨੂੰ। ਉਹ ਪਹਿਲਾਂ ਸਾਡਾ ਇਹ ਸਾਲ ਕੁ ਹੋ ਗਿਆ ਪਹਿਲਾਂ ਹੋਈ ਸਿਆਲਾਂ ਦੇ ਵਿੱਚ, ਉਦੋਂ ਉੱਪਰ ਦੀ ਪਾੜ ਲਾ ਕੇ ਉੱਪਰ ਦੀ ਆ ਗਏ ਸੀ ਬੰਦੇ।
ਪਹਿਲਾਂ ਕਦੋਂ ਵੀ ਚੋਰੀ ਹੋਈ ਸੀ?
ਉਦੋਂ ਵੀ ਕੋਈ ਸਾਨੂੰ ਮਿਲਿਆ ਨਹੀਂ ਕੁਝ ਵੀ ਪ੍ਰੂਫ, ਨਾ ਕੋਈ ਪੁਲਿਸ ਨੇ ਸਹਿਯੋਗ ਦਿੱਤਾ ਉਦੋਂ ਐਸਐਚਓ ਨੇ। ਤੇ ਜਿਹੜੇ ਹੁਣ ਐਸਐਚਓ ਨਵੇਂ ਆਏ ਆ, ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਜਿੰਨੇ ਵੀ ਸਾਡੇ ਵੀਰ ਵਪਾਰੀ ਜਿੰਨੇ ਵੀ ਆਏ ਆ, ਉਹ ਕਹਿੰਦੇ ਵੀ ਸ਼ਾਮ ਤੇ ਤੁਹਾਨੂੰ ਕੋਈ ਨਾ ਕੋਈ ਵੀ ਆਊਟਪੁੱਟ ਕੱਢ ਕੇ ਦੇਵਾਂਗਾ, ਕਿਉਂਕਿ ਗੱਡੀ ਦਾ ਜਿਹੜਾ ਨੰਬਰ ਉਹਨਾਂ ਟ੍ਰੇਸ ਕਰ ਚੁੱਕੇ ਆ। ਅਸੀਂ ਕਹਿੰਦੇ ਜਾ ਰਹੇ ਆ, ਕਾਰਵਾਈ ਕਰ ਰਹੇ ਆ ਕਹਿੰਦੇ।
ਇਹ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਆਏ ਦਿਨ ਚੋਰੀਆਂ ਹੁੰਦੀਆਂ, ਕਿਹਦਾ ਕੀ ਲੱਗਦਾ ਵੀ ਕਿਵੇਂ ਦੀ ਸ਼ਹਿਰ ਦਾ ਕਿਵੇਂ
ਮਾਹੌਲ ਏਦਾਂ ਜੀ, ਦੇਖੋ ਕੁਛ ਪ੍ਰਸ਼ਾਸਨ ਨੂੰ ਕਹਿੰਦੇ ਆ, ਪ੍ਰਸ਼ਾਸਨ ਕਹਿੰਦਾ ਗਾ ਇਹਨਾਂ ਕੋਲੇ ਪੂਰੇ ਹੈ ਨਹੀਂ ਗਾ, ਮੈਨੇਜਮੈਂਟ ਘੱਟ ਆ ਇਹਨਾਂ ਕੋਲੇ ਹਨਾ। ਇਹ ਤਾਂ ਗਸ਼ਤ ਇਹ ਵੀ ਕਰਦੇ ਆ। ਰਾਤ ਨੂੰ ਸਾਢੇ ਬਾਰਾਂ ਵਜੇ ਅਸੀਂ ਗੱਡੀ ਗਈ ਆ ਸਾਡੀ ਵੀ ਸਾਰੇ ਗੇੜਾ ਕੱਢ ਕੇ ਆਈ ਹੈਗੀ। ਤੇ ਕੁਛ ਲਾ ਲਓ ਜਾਂ ਆਏ ਫਿਰ ਜਿਹੜੀ ਵੀ ਸਰਕਾਰ ਆਉਂਦੀ ਹੈ, ਵੱਡਾ ਹੈਗਾ ਗਾ ਨਸ਼ੇ ਦਾ ਜਿਹੜਾ ਹੈਗਾ ਮੰਡਲ ਆ ਵੀ ਨਸ਼ਾ ਜਿੰਨਾ ਚਿਰ ਕਾਬੂ ਨਹੀਂ ਹੁੰਦਾ, ਨਸ਼ੇ ਵਾਲੇ ਬੰਦੇ ਤਸਕਰ ਆ ਜਿਹੜੇ ਉਹ ਬੰਦੇ ਬੇਖੌਫ ਹੋ ਕੇ ਨਸ਼ਾ ਕਰਕੇ ਉਹਨਾਂ ਨੂੰ ਕੋਈ ਮਾਰ, ਜੇ ਕੋਈ ਬੰਦਾ ਹੋਵੇ ਮਾਰਨ ਲੱਗੇ ਵੀ ਮਿੰਟ ਲਾਉਂਦੇ ਆ। ਚੋਰੀਆਂ ਦਾ ਛੋਟੀਆਂ ਗੱਲਾਂ ਰਹਿ ਗਈਆਂ ਉਹਨਾਂ ਲਈ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਤੁਹਾਨੂੰ?
ਮੈਂ ਜੀ ਸਾਢੇ ਕੁ ਚਾਰ ਵਜੇ ਆਇਆਗਾ। ਮੈਂ ਜਦੋਂ ਸਾਢੇ ਚਾਰ ਵਜੇ ਆਇਆ ਇੱਧਰ ਨੂੰ ਤਾਂ ਦੇਖਿਆ ਮੇਰੀ ਦੁਕਾਨ ਦਾ ਸ਼ਟਰ ਚੱਕਿਆ ਪਿਆ ਸੀਗਾ। ਇਹ ਹੈਗਾ ਦੋ ਵਜੇ ਤੋਂ ਲੈ ਕੇ ਯਾਨੀ ਕਿ ਤਿੰਨ ਸਾਢੇ ਤਿੰਨ ਵਜੇ ਦੇ ਵਿੱਚ ਵਿੱਚ ਸਾਰਾ ਕਾਂਡ ਹੋਇਆਗਾ, ਅਹ ਜਿਹੜਾ ਕਿਲੋਮੀਟਰ ਦੇ ਏਰੀਏ 'ਚ ਹੋਇਆਗਾ।
ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਜਿਹੜੇ ਚੌਕੀਦਾਰ ਰੱਖੇ ਆ ਜਿਹੜੇ?
ਨਹੀਂ, ਸਾਡੇ ਕਿੰਨੇ ਚੌਕੀਦਾਰ ਹੈ ਨਹੀਂ। ਤਿੰਨ ਕੁੜੀ ਤੋਂ ਪਰੇ ਬਾਜਾਖਾਨਾ ਰੋਡ ਤੇ ਚੌਕੀਦਾਰ ਹੈਗਾ, ਤਿੰਨ ਕੁੜੀ ਤੋਂ ਲੈ ਕੇ ਬੱਸ ਸਟੈਂਡ ਤੱਕ ਕੋਈ ਚੌਕੀਦਾਰ ਨਹੀਂ ਹੈਗਾ। ਉਹ ਚੌਕੀਦਾਰ ਵੀ ਅਸੀਂ ਹੁਣ ਲਾਵਾਂਗੇ, ਚੌਕੀਦਾਰ ਇਕੱਲਾ ਜੇ ਕਹੀਏ ਸੌ ਦੁਕਾਨ ਤੇ ਇੱਕ ਚੌਕੀਦਾਰ ਕੰਮ ਕਰ ਲੂਗਾ, ਨਹੀਂ ਕਰ ਸਕਦਾ। ਨਹੀਂ ਕਰਦਾ। ਹਾਂ, ਪੰਜ ਦੁਕਾਨਾਂ ਤੇ ਜੀ, ਦੋ ਮੇਰੇ ਨਾਲ, ਇੱਕ ਮੇਰੇ ਨਾਲ ਹੀ ਆ ਦੁਕਾਨ, ਇੱਕ ਥੋੜੀ ਜਿਹੀ ਗਾਹਾਂ, ਦੋ ਦੁਕਾਨਾਂ ਮੇਰੇ ਤੋਂ ਗਾਹਾਂ ਨੇ, ਇੱਕ ਦੁਕਾਨ ਮੇਰੇ ਤੋਂ ਪਿੱਛੇ ਆ।
ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਪੰਜ ਪੰਜ ਦੁਕਾਨਾਂ।
ਕਿੰਨਾ ਕੁ ਨੁਕਸਾਨ ਆ ਤੁਹਾਡਾ, ਕਿੰਨਾ ਸਾਰੀਆਂ ਦਾ?
ਨਹੀਂ, ਬਾਕੀ ਦਾ ਵੀਰਾ ਦੱਸ ਮਿੱਤਲ ਇਮੀਗ੍ਰੇਸ਼ਨ, ਇਹਨਾਂ ਦਾ ਦੇਖੋ ਪਾਸਪੋਰਟ ਵੀ ਹੁੰਦਾ, ਕੈਸ਼ ਵੀ ਕਾਫੀ ਹੁੰਦਾ ਇਹਨਾਂ ਦਾ। ਮੇਰਾ ਕੈਸ਼ ਵੀ ਸੀਗਾ ਪੰਜ ਹਜ਼ਾਰ ਗੱਲੇ ਚ। ਹੁਣ ਜੇ ਆਪਾਂ ਡੀਵੀਆਰ ਦੀ ਗੱਲ ਕਰੀਏ, ਸੱਤ ਅੱਠ ਹਜ਼ਾਰ ਦਾ ਉਹ ਹੈਗਾ, ਘਿਓ ਹੈਗਾ, ਬਦਾਮ ਹੈਗਾ। ਯਾਨੀ ਕਿ ਜਦੋਂ ਸ਼ਟਰ ਹੀ ਚੱਕਿਆ ਗਿਆ, ਜਦੋਂ ਵੱਡੀ ਗੱਲ ਤਾਂ ਚੋਰੀ ਦੇ ਜਦੋਂ ਨੁਕਸਾਨ ਹੋਣਾ ਤਾਂ ਹੋ ਗਿਆ। ਆਪਾਂ ਇਹ ਕਹਿੰਦੇ ਵੀ ਬੇਖੌਫ ਹੋ ਕੇ ਸ਼ਟਰ ਹੀ ਚੱਕ ਜੋ ਮਰਜ਼ੀ ਕਰ ਸਕਦੇ ਹੈਗੇ। ਜੇ ਬੰਦਾ ਅੰਦਰ ਪਿਆ ਹੋਵੇ ਇਕੱਲਾ, ਉਹਦਾ ਨੁਕਸਾਨ ਵੀ ਹੋ ਸਕਦਾ ਹੈਗਾ। ਗੱਲ ਚੋਰੀ ਦੇ ਮੰਨ ਲਾ ਕੋਈ ਇੱਕ ਬੰਦਾ ਅੰਦਰ ਆਗਾ, ਦਸ ਬੰਦੇ ਅੰਦਰ ਵੜ ਗਏ, ਉਹਦਾ ਨੁਕਸਾਨ ਵੀ ਹੋ ਸਕਦਾ ਹੈਗਾ। ਜਾਨੀ ਨੁਕਸਾਨ ਤਾਂ ਮੁੜ ਨਹੀਂ ਸਕਦਾ, ਮਾਲੀ ਨੁਕਸਾਨ ਤਾਂ ਬੰਦਾ ਝੱਲ ਲੂਗਾ। ਉਹਦੇ ਲਈ ਇਕੱਠੇ ਹੋ ਗਏ। ਹੁਣ ਇਹਨਾਂ ਦੇ ਦੇਖੋ ਪਾਸਪੋਰਟ ਹੁੰਦਾ, ਇਮੀਗ੍ਰੇਸ਼ਨ ਦਾ ਕੰਮ ਆ, ਇਹਨਾਂ ਕੋਲ ਕਾਗਜ਼ ਪੱਤਰ ਕਿੰਨੇ ਜ਼ਰੂਰੀ ਹੁੰਦੇ ਆ। ਇਹਨਾਂ ਦਾ ਸ਼ਟਰ ਵੀ ਦੇਖੋ ਚੌਂਕ ਦੇ ਵਿੱਚ ਆ, ਚੁਰਸਤਾ ਪੈਂਦਾ ਜਿੱਥੇ ਇਹਨਾਂ ਦਾ ਸ਼ਟਰ ਤੇ ਬੰਦਾ ਖੜ ਵੀ ਨਹੀਂ ਸਕਦਾ ਦੋ ਮਿੰਟ ਇਹਨਾਂ ਦੇ ਸ਼ਟਰ ਦੇ ਕੋਲੇ, ਚੱਕਣਾ ਤਾਂ ਦੂਰ ਦੀ ਗੱਲ ਆ। ਇਹ ਗੱਲਾਂ ਬਾਤਾਂ ਲੈ ਕੇ ਅਸੀਂ ਪਹੁੰਚੇ ਹਾਂ। ਦੇਖੋ ਐਸਐਚਓ ਨੇ ਵਿਸ਼ਵਾਸ ਦਿਵਾਇਆ ਗਿਆ, ਜਿੰਨੇ ਵੀ ਵੀਰ ਆਇਆ ਸਾਡੇ ਨਾਲ ਨੇ ਵਪਾਰੀ ਨਾ। ਅੱਜ ਮੇਨ ਰੋਡ ਤੇ ਚੋਰੀ ਹੋਈ ਹੈ, ਮੇਨ ਜਿੱਥੇ ਆਵਾਜਾਈ ਫੁੱਲ ਆ ਗਈ। ਜੇ ਅਸੀਂ ਕਹੀਏ ਬਾਜ਼ਾਰ ਦੇ ਵਿੱਚ ਜਿੱਥੇ ਕੋਈ ਆਵਾਜਾਈ, ਉੱਥੇ ਸੌਖੀਆਂ ਗੱਲਾਂ ਹੀ ਆ ਚੋਰੀ ਕਰਨੀਆਂ।
ਸਰ, ਜਿਹੜੀ ਰਾਤ ਚੋਰੀ ਹੋਈ ਹੈ, ਕੀ ਕਲੂ ਮਿਲੇ ਉਸ ਚੋਰੀ ਦੇ ਬਾਬਤ?
ਇੱਕ ਗੱਡੀ ਸ਼ੱਕ ਦੇ ਘੇਰੇ 'ਚ ਆਉਂਦੀ ਹੈ ਸਵਿਫਟ, ਉਹਦੇ ਵੈਰੀਫਾਈ ਕਰਕੇ ਦੇਖਦੇ ਹਾਂ।
ਹਾਂ ਅ, ਸਰ, ਅ, ਇਹ ਜਿਹੜੇ ਕੈਮ ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਸੀ ਜਿਹੜੇ ਰਾਤ ਆਏ?
ਚਾਰ ਬੰਦੇ ਲੱਗਦੇ ਆ ਜੀ ਫਿਲਹਾਲ।
ਬਾਕੀ ਫਿਰ ਟ੍ਰੇਸ ਹੋਣ ਤੇ ਪਤਾ ਲੱਗੂ।
ਸਰ, ਗੱਡੀ ਕਿੱਥੋਂ ਦੀ ਦੱਸੀ ਜਾ ਰਹੀ ਹੈ ਤੁਸੀਂ ਤੇ?
ਨਹੀਂ, ਹਲੇ ਕੋਈ ਕਹਿ ਨਹੀਂ ਸਕਦੇ ਜੀ ਕਿੱਥੋਂ ਦੀ ਹੈ। ਟਰੇਸ ਕਰਦੇ ਆ, ਫਿਰ ਪਤਾ ਲੱਗ ਜੂਗਾ ਕਿੱਥੋਂ ਦੀ ਹੈ।